Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਜਲੰਧਰ ਤੋਂ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਇੱਕ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦਰਅਸਲ ਸਕੂਟੀ ਸਵਾਰ ਲੜਕੀ ਨੂੰ ਟਰਾਲੇ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਹਾਦਸੇ ਦੇ ਵਿੱਚ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ। ਲੜਕੀ ਦੀ ਪਹਿਚਾਣ ਤਮੰਨਾ ਵਜੋਂ ਹੋਈ ਹੈ, ਜਿਸ ਦੀ ਉਮਰ ਤੇਈ ਸਾਲ ਦੱਸੀ ਜਾ ਰਹੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਲੜਕੀ ਕਿਸੇ ਕੰਪਨੀ ਦੇ ਵਿੱਚ ਕੰਮ ਲਈ ਜਾ ਰਹੀ ਸੀ। ਜਿਵੇਂ ਹੀ ਮਕਸੂਦਾ ਫਲਾਈਓਵਰ ਤੋਂ ਨੀਚੇ ਆ ਰਹੀ ਸੀ ਤਾਂ ਸਾਹਮਣੇ ਉਹਦੀ ਰੋਂਗ ਸਾਈਡ ਤੋਂ ਆ ਰਹੇ ਟਰੱਕ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੀਆਂ ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਕਿਉਂਕਿ ਬਹੁਤ ਹੀ ਭਿਆਨਕ ਹਾਦਸਾ ਸੀ। ਆਪਣੇ ਧਿਆਨ ਦੇ ਵਿੱਚ ਲੜਕੀ ਆ ਰਹੀ ਸੀ, ਆਪਣੀ ਜੋਬ ਤੇ ਜਾਣ ਵਾਲੀ ਸੀ ਕਿ ਰਸਤੇ ਦੇ ਵਿੱਚ ਹੀ ਉਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ। ਉੱਥੇ ਹੀ ਪਰਿਵਾਰ ਜੋ ਹੈ ਸੋਗ ਦੇ ਵਿੱਚ ਹੈ।
ਅੱਜ ਸਵੇਰੇ ਦਸ ਸਵਾ ਦਸ ਵਜੇ ਦੀ ਗੱਲ ਆ ਕਿ ਲੜਕੀ ਤਮੰਨਾ ਹੈਗੀ ਆ, ਭਗਤ ਸਿੰਘ ਕਲੋਨੀ ਦੀ ਰਹਿਣ ਵਾਲੀ ਤਮੰਨਾ, ਡਾਟਰ ਆਫ ਸੁਰਿੰਦਰ ਕੁਮਾਰ। ਇਹ ਕਪੂਰਥਲਾ ਚੌਂਕ ਲਾਗੇ ਜੌਬ ਕਰਦੀ ਹੈ ਕੰਪਨੀ ਦੇ ਵਿੱਚ। ਐਕਟਿਵਾ 'ਤੇ ਸਵਾਰ ਹੋ ਕੇ ਭਗਤ ਸਿੰਘ ਕਲੋਨੀ ਦੇ ਵਿੱਚੋਂ ਇਹ ਕਪੂਰਥਲਾ ਚੌਂਕ ਆਪਣੇ ਆਫਿਸ ਜਾਣ ਵਾਸਤੇ ਆ ਰਹੀ ਸੀਗੀ। ਜਦੋਂ ਭਗਤ ਸਿੰਘ ਕਲੋਨੀ ਤੋਂ ਨਿਕਲ ਕੇ ਮ- ਮਕਸੂਦਾ ਫਲਾਈਓਵਰ ਚੜ੍ਹਨ ਲੱਗੀ, ਥੋੜ੍ਹੀ ਪਿੱਛੇ ਸੀ ਫਲਾਈਓਵਰ ਤੋਂ, ਤਾਂ ਪਿੱਛੋਂ ਦੀ ਇੱਕ ਟਰੱਕ ਆਇਆ, ਟਰੱਕ ਨੰਬਰੀ ਪੀ ਬੀ ਜ਼ੀਰੋ ਅੱਠ ਈ ਐਮ ਤੇਈ ਇਕਿਆਸੀ।
ਹੂੰ ਹੂੰ
ਉਹਨੂੰ ਡਰਾਈਵਰ ਬੜੀ ਤੇਜ਼ ਰਫ਼ਤਾਰ ਲਾਪਰਵਾਹੀ ਨਾਲ ਚਲਾ ਰਿਹਾ ਸੀਗਾ, ਜਿਹਨੇ ਟਰੱਕ ਨੇ ਉਹਨੂੰ ਐਕਟਿਵਾ ਨੂੰ ਕ੍ਰੋਸ ਕਰਨ ਲੱਗੇ ਨੈਗਲੀਜੈਂਸੀ ਨਾਲ ਡਰਾਈਵਿੰਗ ਕਰਕੇ ਸਾਈਡ ਮਾਰੀ ਲੜਕੀ ਨੂੰ, ਜਿਸ ਕਰਕੇ ਲੜਕੀ ਡਿੱਗ ਪਈ ਜ਼ਮੀਨ 'ਤੇ ਤੇ ਉਹਦੇ ਸਿਰ ਵਿੱਚ ਸੱਟ ਲੱਗੀ, ਜਿਹਦੇ ਨਾਲ ਉਹਦੀ ਡੈਥ ਹੋ ਗਈ।
ਹੂੰ
ਟਰੱਕ ਡਰਾਈਵਰ ਦਾ ਨਾਮ ਰਿਪੂ ਦਮਨ ਕੁਮਾਰ ਹੈਗਾ, ਜਿਹਨੂੰ ਅਸੀਂ ਅਰੈਸਟ ਕਰ ਲਿਆ ਤੇ ਬਾਕੀ ਲੜਕੀ ਦੀ ਡੈੱਡ ਟਰੱਕ ਵੀ ਕਬਜ਼ੇ ਵਿੱਚ ਲੈ ਲਿਆ।
ਹੂੰ ਟਰੱਕ ਵੀ ਕਬਜ਼ੇ 'ਚ ਲੈ ਲਿਆ?
ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਲੜਕੀ ਦੇ ਉਹਦੇ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ ਤੇ ਐਫ ਆਈ ਆਰ ਦਰਜ ਕਰ ਲਈ ਅਸੀਂ, ਅੱਗੇ ਤਫਤੀਸ਼ ਜਾਰੀ।
ਤੇ ਜਿਹੜੀ ਟਰੱਕ ਸੀਗੀ, ਇਹ ਕਿਹੜੀ ਕੰਪਨੀ ਨਾਲ ਰਿਲੇਟਡ ਹੈ?
ਟਰੱਕ ਇੱਕ ਜੇ ਐਸ ਕੇ ਕੰਪਨੀ ਦਾ ਪਤਾ ਲੱਗਾ, ਉਹਦਾ ਉਹਦਾ ਹੈਗਾ ਇਹ ਟਰੱਕ। ਬਾਕੀ ਹਜੇ ਤਫਤੀਸ਼ ਇਨਵੈਸਟੀਗੇਸ਼ਨ ਜਾਰੀ ਹੈ, ਉਹ ਤੋਂ ਬਾਰੇ ਪਤਾ ਕਰ ਨਹੀਂ ਸਕਦਾ।
ਕੁਛ ਫਰਾਰ ਹੋਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਡਰਾਈਵਰ ਨੇ ਉੱਥੋਂ ਮੌਕੇ ਤੋਂ?
ਨਹੀਂ, ਡਰਾਈਵਰ ਮੌਕੇ ਤੋਂ ਫਰਾਰ ਨਹੀਂ ਹੋਇਆ, ਇਹ ਮੌਕੇ ਤੋਂ ਅਸੀਂ ਕਾਬੂ ਕਰ ਲਿਆ ਸੀ।
ਹੂੰ। ਕਿਹੜੀ ਕਿਹੜੀ ਤਰ੍ਹਾਂ ਤਹਿਤ ਮਾਮਲਾ ਦਰਜ ਕੀਤਾ?
ਇਹ ਮਾਮਲਾ ਦੋ ਸੌ ਇਕਿਆਸੀ, ਇੱਕ ਸੌ ਛੇ, ਤਿੰਨ ਸੌ ਚੌਵੀ ਬੀ ਐਨ ਐਸ, ਪੁਰਾਣੀ ਆਈ ਪੀ ਸੀ ਜਿਹੜੀ ਤਿੰਨ ਸੌ ਚਾਰ ਏ, ਦੋ ਸੌ ਉਨਾਸੀ ਤੇ ਚਾਰ ਸੌ ਸਤਾਈ ਆਈ ਪੀ ਸੀ। ਇਹ ਆਈ ਪੀ ਸੀ ਆ ਹੁਣ, ਪਰ ਨਵੇਂ ਕਾਨੂੰਨ ਦੇ ਬੀ ਐਨ ਐਸ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਬੀ ਐਨ ਐਸ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਜਲੰਧਰ ਤੋਂ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਇੱਕ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦਰਅਸਲ ਸਕੂਟੀ ਸਵਾਰ ਲੜਕੀ ਨੂੰ ਟਰਾਲੇ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਹਾਦਸੇ ਦੇ ਵਿੱਚ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ। ਲੜਕੀ ਦੀ ਪਹਿਚਾਣ ਤਮੰਨਾ ਵਜੋਂ ਹੋਈ ਹੈ, ਜਿਸ ਦੀ ਉਮਰ ਤੇਈ ਸਾਲ ਦੱਸੀ ਜਾ ਰਹੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਲੜਕੀ ਕਿਸੇ ਕੰਪਨੀ ਦੇ ਵਿੱਚ ਕੰਮ ਲਈ ਜਾ ਰਹੀ ਸੀ। ਜਿਵੇਂ ਹੀ ਮਕਸੂਦਾ ਫਲਾਈਓਵਰ ਤੋਂ ਨੀਚੇ ਆ ਰਹੀ ਸੀ ਤਾਂ ਸਾਹਮਣੇ ਦੀ ਰੋਂਗ ਸਾਈਡ ਤੋਂ ਆ ਰਹੇ ਟਰੱਕ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੀਆਂ ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਕਿਉਂਕਿ ਬਹੁਤ ਹੀ ਭਿਆਨਕ ਹਾਦਸਾ ਸੀ। ਆਪਣੇ ਧਿਆਨ ਦੇ ਵਿੱਚ ਲੜਕੀ ਆ ਰਹੀ ਸੀ, ਆਪਣੀ ਜੋਬ ਤੇ ਜਾਣ ਵਾਲੀ ਸੀ ਕਿ ਰਸਤੇ ਦੇ ਵਿੱਚ ਹੀ ਉਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ। ਉੱਥੇ ਹੀ ਪਰਿਵਾਰ ਜੋ ਹੈ ਸੋਗ ਦੇ ਵਿੱਚ ਹੈ।
ਅੱਜ ਸਵੇਰੇ ਦਸ ਸਵਾ ਦਸ ਵਜੇ ਦੀ ਗੱਲ ਆ ਕਿ ਲੜਕੀ ਤਮੰਨਾ ਹੈਗੀ ਆ, ਭਗਤ ਸਿੰਘ ਕਲੋਨੀ ਦੀ ਰਹਿਣ ਵਾਲੀ ਤਮੰਨਾ, ਡਾਟਰ ਆਫ ਸੁਰਿੰਦਰ ਕੁਮਾਰ। ਇਹ ਕਪੂਰਥਲਾ ਚੌਂਕ ਲਾਗੇ ਜੌਬ ਕਰਦੀ ਹੈ ਕੰਪਨੀ ਦੇ ਵਿੱਚ। ਐਕਟਿਵਾ 'ਤੇ ਸਵਾਰ ਹੋ ਕੇ ਭਗਤ ਸਿੰਘ ਕਲੋਨੀ ਦੇ ਵਿੱਚੋਂ ਇਹ ਕਪੂਰਥਲਾ ਚੌਂਕ ਆਪਣੇ ਆਫਿਸ ਜਾਣ ਵਾਸਤੇ ਆ ਰਹੀ ਸੀਗੀ। ਜਦੋਂ ਭਗਤ ਸਿੰਘ ਕਲੋਨੀ ਤੋਂ ਨਿਕਲ ਕੇ ਮ- ਮਕਸੂਦਾ ਫਲਾਈਓਵਰ ਚੜ੍ਹਨ ਲੱਗੀ, ਥੋੜ੍ਹੀ ਪਿੱਛੇ ਸੀ ਫਲਾਈਓਵਰ ਤੋਂ, ਤਾਂ ਪਿੱਛੋਂ ਦੀ ਇੱਕ ਟਰੱਕ ਆਇਆ, ਟਰੱਕ ਨੰਬਰੀ ਪੀ ਬੀ ਜ਼ੀਰੋ ਅੱਠ ਈ ਐਮ ਤੇਈ ਇਕਿਆਸੀ।
ਹੂੰ ਹੂੰ
ਉਹਨੂੰ ਡਰਾਈਵਰ ਬੜੀ ਤੇਜ਼ ਰਫ਼ਤਾਰ ਲਾਪਰਵਾਹੀ ਨਾਲ ਚਲਾ ਰਿਹਾ ਸੀਗਾ, ਜਿਹਨੇ ਟਰੱਕ ਨੇ ਉਹਨੂੰ ਐਕਟਿਵਾ ਨੂੰ ਕ੍ਰੋਸ ਕਰਨ ਲੱਗੇ ਨੈਗਲੀਜੈਂਸੀ ਨਾਲ ਡਰਾਈਵਿੰਗ ਕਰਕੇ ਸਾਈਡ ਮਾਰੀ ਲੜਕੀ ਨੂੰ, ਜਿਸ ਕਰਕੇ ਲੜਕੀ ਡਿੱਗ ਪਈ ਜ਼ਮੀਨ 'ਤੇ ਤੇ ਉਹਦੇ ਸਿਰ ਵਿੱਚ ਸੱਟ ਲੱਗੀ, ਜਿਹਦੇ ਨਾਲ ਉਹਦੀ ਡੈਥ ਹੋ ਗਈ।
ਹੂੰ
ਟਰੱਕ ਡਰਾਈਵਰ ਦਾ ਨਾਮ ਰਿਪੂ ਦਮਨ ਕੁਮਾਰ ਹੈਗਾ, ਜਿਹਨੂੰ ਅਸੀਂ ਅਰੈਸਟ ਕਰ ਲਿਆ ਤੇ ਬਾਕੀ ਲੜਕੀ ਦੀ ਡੈੱਡ ਟਰੱਕ ਵੀ ਕਬਜ਼ੇ ਵਿੱਚ ਲੈ ਲਿਆ।
ਹੂੰ ਟਰੱਕ ਵੀ ਕਬਜ਼ੇ ਕਰ ਲਿਆ?
ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਲੜਕੀ ਦੇ ਉਹਦੇ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ ਤੇ ਐਫ ਆਈ ਆਰ ਦਰਜ ਕਰ ਲਈ ਅਸੀਂ, ਅੱਗੇ ਤਫਤੀਸ਼ ਜਾਰੀ।
ਤੇ ਜਿਹੜੀ ਟਰੱਕ ਸੀਗੀ, ਇਹ ਕਿਹੜੀ ਕੰਪਨੀ ਨਾਲ ਰਿਲੇਟਡ ਹੈ?
ਟਰੱਕ ਇੱਕ ਜੇ ਐਸ ਕੇ ਕੰਪਨੀ ਦਾ ਪਤਾ ਲੱਗਾ, ਉਹਦਾ ਉਹਦਾ ਹੈਗਾ ਇਹ ਟਰੱਕ। ਬਾਕੀ ਹਜੇ ਤਫਤੀਸ਼ ਇਨਵੈਸਟੀਗੇਸ਼ਨ ਜਾਰੀ, ਉਹ ਤੋਂ ਬਾਅਦ ਪਤਾ ਕਰ ਨਹੀਂ ਸਕਦਾ।
ਕੁਛ ਫਰਾਰ ਹੋਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਡਰਾਈਵਰ ਨੇ ਉੱਥੋਂ ਮੌਕੇ ਤੋਂ?
ਨਹੀਂ, ਡਰਾਈਵਰ ਮੌਕੇ ਤੋਂ ਫਰਾਰ ਨਹੀਂ ਹੋਇਆ, ਇਹ ਮੌਕੇ ਤੋਂ ਅਸੀਂ ਕਾਬੂ ਕਰ ਲਿਆ ਸੀ।
ਹੂੰ। ਕਿਹੜੀ ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ?
ਇਹ ਮਾਮਲਾ ਦੋ ਸੌ ਇਕਿਆਸੀ, ਇੱਕ ਸੌ ਛੇ, ਤਿੰਨ ਸੌ ਚੌਵੀ ਬੀ ਐਨ ਐਸ, ਪੁਰਾਣੀ ਆਈ ਪੀ ਸੀ ਜਿਹੜੀ ਤਿੰਨ ਸੌ ਚਾਰ ਏ, ਦੋ ਸੌ ਉਨਾਸੀ ਤੇ ਚਾਰ ਸੌ ਸਤਾਈ ਆਈ ਪੀ ਸੀ, ਇਹ ਆਈ ਪੀ ਸੀ ਆ ਹੁਣ, ਪਰ ਨਵੇਂ ਕਾਨੂੰਨ ਦੇ ਬੀ ਐਨ ਐਸ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਬੀ ਐਨ ਐਸ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਜਲੰਧਰ ਤੋਂ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਇੱਕ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦਰਅਸਲ ਸਕੂਟੀ ਸਵਾਰ ਲੜਕੀ ਨੂੰ ਟਰਾਲੇ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਹਾਦਸੇ ਦੇ ਵਿੱਚ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ। ਲੜਕੀ ਦੀ ਪਹਿਚਾਣ ਤਮੰਨਾ ਵਜੋਂ ਹੋਈ ਹੈ, ਜਿਸ ਦੀ ਉਮਰ ਤੇਈ ਸਾਲ ਦੱਸੀ ਜਾ ਰਹੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਲੜਕੀ ਕਿਸੇ ਕੰਪਨੀ ਦੇ ਵਿੱਚ ਕੰਮ ਲਈ ਜਾ ਰਹੀ ਸੀ, ਜਿਵੇਂ ਹੀ ਮਕਸੂਦਾ ਫਲਾਈਓਵਰ ਤੋਂ ਨੀਚੇ ਆ ਰਹੀ ਸੀ ਤਾਂ ਸਾਹਮਣੇ ਉਹਦੀ ਰੋਂਗ ਸਾਈਡ ਤੋਂ ਆ ਰਹੇ ਟਰੱਕ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੀਆਂ ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਕਿਉਂਕਿ ਬਹੁਤ ਹੀ ਭਿਆਨਕ ਹਾਦਸਾ ਸੀ। ਆਪਣੇ ਧਿਆਨ ਦੇ ਵਿੱਚ ਲੜਕੀ ਆ ਰਹੀ ਸੀ, ਆਪਣੀ ਜੋਬ ਤੇ ਜਾਣ ਵਾਲੀ ਸੀ ਕਿ ਰਸਤੇ ਦੇ ਵਿੱਚ ਹੀ ਉਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ। ਉੱਥੇ ਹੀ ਪਰਿਵਾਰ ਜੋ ਹੈ ਸੋਗ ਦੇ ਵਿੱਚ ਹੈ।
ਅੱਜ ਸਵੇਰੇ ਦਸ ਸਵਾ ਦਸ ਵਜੇ ਦੀ ਗੱਲ ਆ ਕਿ ਲੜਕੀ ਤਮੰਨਾ ਹੈਗੀ ਆ, ਭਗਤ ਸਿੰਘ ਕਲੋਨੀ ਦੀ ਰਹਿਣ ਵਾਲੀ ਤਮੰਨਾ, ਡਾਟਰ ਆਫ ਸੁਰਿੰਦਰ ਕੁਮਾਰ। ਇਹ ਕਪੂਰਥਲਾ ਚੌਂਕ ਲਾਗੇ ਜੌਬ ਕਰਦੀ ਹੈ ਕੰਪਨੀ ਦੇ ਵਿੱਚ। ਐਕਟਿਵਾ 'ਤੇ ਸਵਾਰ ਹੋ ਕੇ ਭਗਤ ਸਿੰਘ ਕਲੋਨੀ ਦੇ ਵਿੱਚੋਂ ਇਹ ਕਪੂਰਥਲਾ ਚੌਂਕ ਆਪਣੇ ਆਫਿਸ ਜਾਣ ਵਾਸਤੇ ਆ ਰਹੀ ਸੀਗੀ। ਜਦੋਂ ਭਗਤ ਸਿੰਘ ਕਲੋਨੀ ਤੋਂ ਨਿਕਲ ਕੇ ਮ- ਮਕਸੂਦਾ ਫਲਾਈਓਵਰ ਚੜ੍ਹਨ ਲੱਗੀ, ਥੋੜ੍ਹੀ ਪਿੱਛੇ ਸੀ ਫਲਾਈਓਵਰ ਤੋਂ, ਤਾਂ ਪਿੱਛੋਂ ਦੀ ਇੱਕ ਟਰੱਕ ਆਇਆ, ਟਰੱਕ ਨੰਬਰੀ ਪੀ ਬੀ ਜ਼ੀਰੋ ਅੱਠ ਈ ਐਮ ਤੇਈ ਇਕਿਆਸੀ।
ਹੂੰ ਹੂੰ
ਉਹਨੂੰ ਡਰਾਈਵਰ ਬੜੀ ਤੇਜ਼ ਰਫ਼ਤਾਰ ਲਾਪਰਵਾਹੀ ਨਾਲ ਚਲਾ ਰਿਹਾ ਸੀਗਾ, ਜਿਹਨੇ ਟਰੱਕ ਨੇ ਉਹਨੂੰ ਐਕਟਿਵਾ ਨੂੰ ਕ੍ਰੋਸ ਕਰਨ ਲੱਗੇ ਨੈਗਲੀਜੈਂਸੀ ਨਾਲ ਡਰਾਈਵਿੰਗ ਕਰਕੇ ਸਾਈਡ ਮਾਰੀ ਲੜਕੀ ਨੂੰ, ਜਿਸ ਕਰਕੇ ਲੜਕੀ ਡਿੱਗ ਪਈ ਜ਼ਮੀਨ 'ਤੇ ਤੇ ਉਹਦੇ ਸਿਰ ਵਿੱਚ ਸੱਟ ਲੱਗੀ, ਜਿਹਦੇ ਨਾਲ ਉਹਦੀ ਡੈਥ ਹੋ ਗਈ।
ਹੂੰ
ਟਰੱਕ ਡਰਾਈਵਰ ਦਾ ਨਾਮ ਰਿਪੂ ਦਮਨ ਕੁਮਾਰ ਹੈਗਾ, ਜਿਹਨੂੰ ਅਸੀਂ ਅਰੈਸਟ ਕਰ ਲਿਆ ਤੇ ਬਾਕੀ ਲੜਕੀ ਦੀ ਡੈੱਡ ਟਰੱਕ ਵੀ ਕਬਜ਼ੇ ਵਿੱਚ ਲੈ ਲਿਆ।
ਹੂੰ ਟਰੱਕ ਵੀ ਕਬਜ਼ੇ ਕਰ ਲਿਆ?
ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਲੜਕੀ ਦੇ ਉਹਦੇ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ ਤੇ ਐਫ ਆਈ ਆਰ ਦਰਜ ਕਰ ਲਈ ਅਸੀਂ, ਅੱਗੇ ਤਫਤੀਸ਼ ਜਾਰੀ।
ਤੇ ਜਿਹੜੀ ਟਰੱਕ ਸੀਗੀ, ਇਹ ਕਿਹੜੀ ਕੰਪਨੀ ਨਾਲ ਰਿਲੇਟਡ ਹੈ?
ਟਰੱਕ ਇੱਕ ਜੇ ਐਸ ਕੇ ਕੰਪਨੀ ਦਾ ਪਤਾ ਲੱਗਾ, ਉਹਦਾ ਉਹਦਾ ਹੈਗਾ ਇਹ ਟਰੱਕ। ਬਾਕੀ ਹਜੇ ਤਫਤੀਸ਼ ਇਨਵੈਸਟੀਗੇਸ਼ਨ ਜਾਰੀ ਹੈ, ਉਹ ਤੋਂ ਬਾਅਦ ਪਤਾ ਕਰ ਨਹੀਂ ਸਕਦਾ।
ਕੁਛ ਫਰਾਰ ਹੋਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਡਰਾਈਵਰ ਨੇ ਉੱਥੋਂ ਮੌਕੇ ਤੋਂ?
ਨਹੀਂ, ਡਰਾਈਵਰ ਮੌਕੇ ਤੋਂ ਫਰਾਰ ਨਹੀਂ ਹੋਇਆ, ਇਹ ਮੌਕੇ ਤੋਂ ਅਸੀਂ ਕਾਬੂ ਕਰ ਲਿਆ ਸੀ।
ਹੂੰ। ਕਿਹੜੀ ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਹੈ?
ਇਹ ਮਾਮਲਾ ਦੋ ਸੌ ਇਕਿਆਸੀ, ਇੱਕ ਸੌ ਛੇ, ਤਿੰਨ ਸੌ ਚੌਵੀ ਬੀ ਐਨ ਐਸ, ਪੁਰਾਣੀ ਆਈ ਪੀ ਸੀ ਜਿਹੜੀ ਤਿੰਨ ਸੌ ਚਾਰ ਏ, ਦੋ ਸੌ ਉਨਾਸੀ ਤੇ ਚਾਰ ਸੌ ਸਤਾਈ ਆਈ ਪੀ ਸੀ। ਇਹ ਆਈ ਪੀ ਸੀ ਆ ਹੁਣ, ਪਰ ਨਵੇਂ ਕਾਨੂੰਨ ਦੇ B N S ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
B N S.